ਪੁਲਿਸ ਨੇ, Faridkot ਪੁਲਿਸ ਨੇ ਇਹ 'ਚ ਬਹੁਤ ਹੀ ਪ੍ਰੋਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਇਹ ਬਾਹਰਲੇ ਨੰਬਰਸ ਹੁੰਦੇ ਆ, ਜਿਹੜੇ ਟਫ ਹੁੰਦੇ ਆ ਕਰੈਕ ਕਰਨ 'ਚ, ਉਹ 'ਚ ਵੀ ਬਹੁਤ ਚੰਗਾ ਕੰਮ ਕੀਤਾ ਗਿਆ ਸਾਡੀਆਂ ਟੀਮਾਂ ਵੱਲੋਂ। ਔਰ ਨਾ ਹੀ ਇਹਨਾਂ ਨੇ ਉਹ ਸਾਰੀ ਲੇਅਰਿੰਗਸ ਜਿਹੜੀਆਂ ਸੀਗੀ ਉਹਨੂੰ ਡੀਕੋਡ ਕੀਤਾ, ਬਲਕਿ ਵੱਖ-ਵੱਖ ਜ਼ਿਲ੍ਹਿਆਂ 'ਚ ਰੇਡਾਂ ਕੀਤੀਆਂ ਗਈਆਂ ਔਰ ਉਹ 'ਚ ਪਹਿਲਾਂ ਬਠਿੰਡਾ, ਫਿਰ Faridkot ਔਰ ਮਲਟੀਪਲ ਡਿਸਟ੍ਰਿਕਟ 'ਚ ਜਿਹੜੀ ਜਿਹੜੀ ਲੀਡਸ ਸਾਡੇ ਕੋਲ ਆਈ, ਉਹਦੀ ਲੜੀ ਦੇ ਤਹਿਤ ਹੀ ਅਲਟੀਮੇਟਲੀ ਫਰੀ ਜੈਤੋ ਦੇ ਤਿੰਨ ਬੰਦੇ ਜਿਹੜੇ ਰਾਉਂਡ ਅਪ ਹੋਏ। ਇਹਨਾਂ ਦੇ ਨਾਮ ਹੈਗੇ ਜੀ ਕੇਸ਼ਵ ਕੁਮਾਰ ਉਰਫ ਸ਼ੈਂਟੀ, ਸੰਦੀਪ ਕੁਮਾਰ ਉਰਫ ਸੋਮਾ ਔਰ ਇੱਕ ਇਹਦੇ ਵਿੱਚ ਸਤਾਰਾਂ ਸਾਲਾਂ ਦਾ ਵੀ ਮੁੰਡਾ ਹੈਗਾ, ਜਿਹਦੀ ਅਸੀਂ ਆਈਡੈਂਟੀਟੀ ਤੁਹਾਨੂੰ ਨਹੀਂ ਡਿਸਕਲੋਜ਼ ਕਰ ਰਹੇ। ਜਦੋਂ ਇਹ ਸਾਰੇ ਬੰਦੇ ਫੜੇ ਗਏ ਤਾਂ ਇਹ 'ਚ ਇੰਟਰਸਟਿੰਗ ਜਿਹੜੀ ਗੱਲ ਆਈ ਹੈ, ਉਹ ਇਹ ਸਾਹਮਣੇ ਆਈ ਕਿ ਇਹ ਇੱਕ ਫਸਟ ਟਾਈਮ ਗੈਂਗ ਹੈ ਜਿਨ੍ਹਾਂ ਨੇ ਉੱਥੇ ਇਹ ਜੈਤੋ ਗਏ ਔਰ ਜਿਹੜੇ ਇਹ ਫਲੈਕਸ ਬੋਰਡ ਲੱਗੇ ਹੁੰਦੇ ਨੇ ਦੁਕਾਨਾਂ ਤੇ ਉੱਥੇ।